ਜਿਲ੍ਹਾ ਪ੍ਰੀਸ਼ਦ ਘਰੋਟਾ ਜ਼ੋਨ ਦੇ ਉਮੀਦਵਾਰ ਭੁਪਿੰਦਰ ਸਿੰਘ ਮੁੰਨਾ ਲਗਾਤਾਰ ਚੁਣਾਵ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਲਗਾਤਾਰ ਵੱਖ ਵੱਖ ਪਿੰਡਾਂ ਵਿੱਚ ਜਾ ਕੇ ਕਾਫੀ ਭਰਵਾਂ ਹੁੰਗਾਰਾ ਜਿਹੜਾ ਲੋਕਾਂ ਦਾ ਉਹਨਾਂ ਨੂੰ ਮਿਲਦਾ ਪਿਆ। ਇਸ ਵੇਲੇ ਆਪਾਂ ਪਿੰਡ ਜੰਗਲਾ ਦੇ ਵਿੱਚ ਮੌਜੂਦ ਹੈਗੇ ਹਾਂ, ਤਾਂ ਉਹਨਾਂ ਵੱਲੋਂ ਇੱਥੇ ਵੀ ਇੱਕ ਜਨਸਭਾ ਨੂੰ ਸੰਬੋਧਿਤ ਕੀਤਾ ਜਾ ਰਿਹਾ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸਾਰੇ ਨੇਤਾ ਮੌਜੂਦ ਨੇ, ਜਿਨ੍ਹਾਂ ਵੱਲੋਂ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਲੰਬੇ ਸਮੇਂ ਤੋਂ ਸਮੱਸਿਆ ਚੱਲਦੀ ਪਈ ਸੀਗੀ, ਜੋ ਘਰੋਟਾ ਤੋਂ ਦੀਨਾਨਗਰ ਰੋਡ ਸੀਗਾ, ਕਾਫੀ ਟੁੱਟਿਆ ਹੋਇਆ ਸੀਗਾ, ਤਾਂ ਉਹ ਪੰਜਾਬ ਸਰਕਾਰ ਵੱਲੋਂ ਤੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਜਿਹੜਾ ਬਣਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਇਸ ਮੌਕੇ ਦੇ ਉੱਪਰ ਆਪਾਂ ਭੁਪਿੰਦਰ ਸਿੰਘ ਮੁੰਨਾ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹ ਸੁਣਦੇ ਹਾਂ ਕੀ ਕੁਝ ਕਹਿਣਾ ਉਹਨਾਂ ਦਾ ਚੁਣਾਵ ਪ੍ਰਚਾਰ ਦੇ ਦੌਰਾਨ।
ਬਹੁਤ ਵਧੀਆ ਪ੍ਰਚਾਰ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਲੋਕਾਂ 'ਚ ਪਿਆਰ ਵੀ ਮਿਲ ਰਿਹਾ ਔਰ ਪ੍ਰਚਾਰ ਵੀ ਬਹੁਤ ਵਧੀਆ ਚੱਲ ਰਿਹਾ। ਪੂਰੀ ਤਰ੍ਹਾਂ ਨਾਲ ਸੰਤੁਸ਼ਟ ਹਾਂ ਅਸੀਂ।
ਜੇਕਰ ਦੇਖਿਆ ਜਾਏ ਲੋਕ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾ ਰਹੇ ਹੋ ਤੁਸੀਂ?
ਮੈਨੂੰ ਨਾ ਬੜੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਮੈਂ ਸੋਚਿਆ ਨਹੀਂ ਸੀ ਵੀ ਇੰਨਾ ਪਿਆਰ ਲੋਕਾਂ ਦੀ ਤਰਫ ਤੋਂ ਮਿਲੇਗਾ। ਔਰ ਜਿੱਥੇ ਜਾ ਰਹੇ ਹਾਂ, ਜੇ ਤੁਸੀਂ ਦੇਖ ਹੀ ਰਿਹਾ, ਮੇਰੇ ਖਿਆਲ ਤੁਸੀਂ ਕਵਰੇਜ ਕਰ ਹੀ ਰਹੇ ਹੋ, ਦੇਖ ਹੀ ਰਿਹਾ ਕਿ ਲੋਕਾਂ 'ਚ ਉਤਸ਼ਾਹ ਵੀ ਕਿੰਨਾ ਹੈ ਔਰ ਪਿਆਰ ਵੀ ਕਿੰਨਾ ਦੇ ਰਹੇ ਹੈ।
ਜੇਕਰ ਦੇਖਿਆ ਜਾਏ ਤੁਸੀਂ ਕਾਰਨ ਹੈ?
ਸਰ, ਇਮੋਸ਼ਨਲ ਲੋਕ ਹੈ ਔਰ ਬਹੁਤ ਵਧੀਆ ਲੋਕ ਹੈ ਮੇਰੇ ਇਲਾਕੇ ਦੇ, ਮੇਰੇ ਹਲਕੇ ਦੇ ਲੋਕ ਬਹੁਤ ਵਧੀਆ ਹੈ। ਅਸੀਂ ਸੋਚਦੇ ਵੀ ਅਸੀਂ ਬੜੇ ਵਧੀਆ ਬੰਦੇ ਆ, ਲੇਕਿਨ ਸਾਡੇ ਤੋਂ ਵੀ ਵਧੀਆ ਵਧੀਆ ਬੰਦੇ ਮਿਲ ਰਹੇ ਆ। ਇਸ ਕਰਕੇ ਥੋੜਾ ਜਿਹਾ ਇਮੋਸ਼ਨਲ ਹੋ ਜਾਂਦੇ ਆ, ਭਾਵੁਕ ਹੋ ਜਾਂਦੇ ਆ। ਔਰ ਜਿਸ ਤਰ੍ਹਾਂ ਕਿ ਸੋਸ਼ਲ ਸਰਵਿਸਿਜ਼ ਨਾਲ ਜੁੜੇ ਆ, ਔਰ ਮੈਨੂੰ ਲੱਗ ਰਿਹਾ ਕਿ ਹੁਣ ਸੋਸ਼ਲ ਮੇਰਾ ਬਹੁਤ ਵੱਡਾ ਗਰੁੱਪ ਹੋ ਗਿਆ। ਅਸੀਂ ਜਿਹੜੀਆਂ ਸੇਵਾ ਅਸੀਂ ਥੋੜੇ ਬੰਦੇ ਕਰਦੇ ਸੀ, ਹੁਣ ਮੈਨੂੰ ਲੱਗਦਾ ਕਿ ਸਾਡਾ ਗਰੁੱਪ ਜਿਹੜਾ ਹਜ਼ਾਰਾਂ ਦੀ ਤਾਦਾਦ 'ਚ ਹੋ ਜਾਏਗਾ ਔਰ ਜਿਹੜੀਆਂ ਸੇਵਾਵਾਂ ਅਸੀਂ ਸੌਆਂ ਹਜ਼ਾਰਾਂ 'ਚ ਦਿੰਦੇ ਸੀ, ਹੁਣ ਲੱਖਾਂ 'ਚ ਵੀ ਅਸੀਂ ਜਿਹੜੀ ਹੈ ਮਦਦ ਇੱਕ ਦੂਸਰੇ ਦੀ ਕਰ ਸਕਦੇ ਹਾਂ।
ਚੁਣਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਬਹੁਤ ਸਾਰੇ ਲੋਕਾਂ ਕੋਲ ਹੋ ਸਕਦਾ ਮੈਂ ਪਹੁੰਚ ਨਾ ਪਾਵਾਂ, ਮਿਲ ਨਾ ਪਾਵਾਂ, ਲੇਕਿਨ ਪਰ 14 ਤਰੀਕ ਵੋਟ ਹੈ, ਸਾਰੇ ਆਪਣਾ ਵੋਟ ਸਾਡੇ ਬਲਾਕ ਸਮਿਤੀ ਮੈਂਬਰ ਔਰ ਮੈਨੂੰ ਵੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਵੀ ਵੋਟ ਪਾਉਣ ਔਰ ਸਾਨੂੰ ਜਿਤਾ ਕੇ ਸਾਡੀ ਆਮ ਆਦਮੀ ਪਾਰਟੀ ਜਿਹੜੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਅਸੀਂ ਇਹ ਚੀਜ਼ਾਂ ਜਿੱਤ ਕੇ ਆਪਣੇ ਕੈਬਨਿਟ ਵਜ਼ੀਰ, ਜਿਹੜਾ ਕਿ ਸਾਡੇ ਹਲਕੇ ਦੇ ਖਜ਼ਾਨਾ ਹੈਗਾ, ਅਸੀਂ ਉਹਨਾਂ ਦੀ ਝੋਲੀ 'ਚ ਪਾਈਏ ਤੇ ਲੋਕਾਂ ਦੇ ਰਹਿੰਦੇ ਹੋਏ ਕੰਮ ਵੀ ਜਿਹੜੇ ਹੈ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰਾਈਏ।
ਬਹੁਤ ਵਧੀਆ ਪ੍ਰਚਾਰ ਤੁਸੀਂ ਦੇਖਦੇ ਪਏ ਹੋ, ਤੁਹਾਡੇ ਸਾਹਮਣੇ ਹੀ ਆ। ਲੋਕਾਂ ਦਾ ਭਰਵਾਂ ਹੁੰਗਾਰਾ ਮਿਲਦਾ ਪਿਆ। ਜਿਸ ਵੀ ਪਿੰਡ 'ਚ ਜਾ ਰਹੇ ਆ, ਵਧੀਆ ਲੋਕਾਂ ਵੱਲੋਂ ਵਿਊ ਵੀ ਆ ਰਹੇ ਆ। ਨਹੀਂ ਤੁਹਾਡੇ ਜਿਹੜੇ ਤੁਸੀਂ ਕੈਂਡੀਡੇਟ ਜਿਹੜੇ ਦਿੱਤੇ ਆ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ, ਚਾਹੇ ਬਲਾਕ ਸੰਮਤੀ ਦੇ ਆ, ਵਧੀਆ ਕੈਂਡੀਡੇਟ ਆ, ਅੱਛੀ ਛਵੀ ਵਾਲੇ ਕੈਂਡੀਡੇਟ ਆ ਔਰ ਉਹਨਾਂ ਨੂੰ ਪੂਰੀ ਉਮੀਦ ਆ ਕਿ ਜੇ ਅਸੀਂ ਇਹਨਾਂ ਨੂੰ ਜਿਤਾ ਕੇ ਬਲਾਕ ਸੰਮਤੀ 'ਚ ਲਿਆਉਂਦੇ ਹਾਂ ਜਾਂ ਜ਼ਿਲ੍ਹਾ ਪ੍ਰੀਸ਼ਦ ਵਿੱਚ ਲਿਆਉਂਦੇ ਹਾਂ, ਤੇ ਸਾਡੇ ਏਰੀਏ ਲਈ, ਸਾਡੇ ਪਿੰਡਾਂ ਲਈ ਵਧੀਆ ਕੰਮ ਕਰਨਗੇ। ਔਰ ਮੈਂ ਆਪਣੇ ਵੱਲੋਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ 14 ਤਰੀਕ ਨੂੰ ਜਿਹੜੀ ਵੋਟ ਪੈਣੀ ਆ, ਵੋਟਰਾਂ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਆਪਣੀ ਵੋਟ ਦੀ ਜ਼ਰੂਰ ਵਰਤੋਂ ਕਰਿਓ, ਤਾਂ ਕਿ ਇੱਕ ਅੱਛੀ ਛਵੀ ਵਾਲਾ ਇਨਸਾਨ ਜਿਹੜਾ ਤੁਹਾਡੇ ਵਿੱਚ ਰੂਬਰੂ ਹੋ ਸਕੇ। ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ ਵੀ ਪੂਰਾ ਭਰੋਸਾ ਦਿਲਾਉਂਦੇ ਹਾਂ ਕਿ ਕੰਮ ਮੰਤਰੀ ਸਾਹਿਬ ਵੱਲੋਂ ਬੜੇ ਵਧੀਆ ਹੋ ਰਹੇ ਆ, ਜਿਹੜੇ ਰਹਿੰਦੇ ਕੰਮ ਆ ਇਹਨਾਂ ਦੇ ਦੁਆਰਾ ਵੀ ਕਰਵਾਏ ਜਾਣਗੇ। ਬਹੁਤ ਬਹੁਤ ਧੰਨਵਾਦ।